ਹੁਣ ਤੋਂ ਕਰੀਬ ਅੱਧਾ ਜਾਂ ਪੌਣਾ ਘੰਟਾ ਪਹਿਲਾਂ ਨਕੋਦਰ ਦੇ ਇੱਕ ਜਿਮ ਦੇ ਵਿੱਚ ਫਾਇਰਿੰਗ ਹੋਈ ਆ। ਜਿਮ ਵੀ ਜਿਹੜਾ ਤੁਹਾਨੂੰ ਦਿਖਾ ਰਹੇ ਆ। ਮੈਂ ਕੈਮਰਾਮੈਨ ਜੀ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦੇਣ। ਇੱਥੇ ਕਰੀਬ 7 ਵਜੇ ਦੇ ਕਰੀਬ ਗਰੁੱਪਾਂ ਦੇ ਵਿੱਚ, ਦੋ ਗਰੁੱਪਾਂ ਵਿੱਚ ਲੜਾਈ ਹੋਈ ਆ, ਜਿੱਥੇ ਕਿ ਫਾਇਰਿੰਗ ਹੋਈ ਆ। ਉਹਦੇ ਵਿੱਚ ਦੋ ਨੌਜਵਾਨ ਜਿਹੜੇ ਆ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇੱਥੇ ਖੂਨ ਵੀ ਤੁਸੀਂ ਦੇਖ ਰਹੇ ਹੋ ਕਿ ਖੂਨ ਦੀ ਜਿਹੜੇ ਬਹੁਤ ਜ਼ਿਆਦਾ ਬਿਖਰਿਆ ਪਿਆ ਆ, ਚੱਪਲਾਂ ਵੀ ਪਈਆਂ ਆ। ਸੂਤਰਾਂ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਜਿਹੜਾ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਉਹਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਉਹ ਸਿਰਫ ਇੱਥੇ ਖੜਾ ਸੀਗਾ ਜਿਹਦੇ ਗੋਲੀ ਵੱਜੀ ਆ, ਔਰ ਦੂਸਰਾ ਜਿਹੜਾ ਆ ਉਹ ਗਰੁੱਪ ਦੇ ਵਿੱਚ ਸੀਗਾ। ਫਿਲਹਾਲ ਜਿਹੜੀ ਇੰਨੀ ਕੁ ਹੀ ਜਾਣਕਾਰੀ ਸਾਡੇ ਕੋਲ ਆ। ਸਿਵਲ ਹਸਪੀਟਲ ਦੇ ਵਿੱਚ ਜਿਹੜੇ ਦੋਨੋਂ ਨੌਜਵਾਨ ਆ ਉਹ ਐਡਮਿਟ ਕਰਵਾਏ ਗਏ ਆ। ਡੀਐਸਪੀ ਸੁਖਪਾਲ ਸਿੰਘ ਦੇ ਨਾਲ ਗੱਲ ਹੋਈ ਆ, ਉਹਨਾਂ ਨੇ ਵੀ ਸਾਡੇ ਕੋਲੋਂ ਸਮਾਂ ਮੰਗਿਆ ਆ। ਲੇਕਿਨ
ਉਹਦੇ ਬਗੈਰ ਨਹੀਂ ਅਸੀਂ ਰਹਿ ਸਕਦੀਆਂ। ਓਏ, ਮੈਨੂੰ ਬਾਹਰ ਨਹੀਂ ਸੀ ਜਾਣ ਦਿੰਦੀ, ਮੈਂ ਕਿਹਾ ਨਾ ਜਾਇਆ ਕਰ ਬਾਹਰ, ਉਹ ਠੀਕ ਨਹੀਂ ਸੀ ਰਹਿੰਦਾ। ਮੈਂ ਤੁਹਾਨੂੰ ਕਦੇ ਕੰਮ ਤੇ ਤੱਕ ਨਹੀਂ।
ਕੋਈ ਦੋ ਫੋਰਚੂਨਰ ਗੱਡੀਆਂ ਸੀ, ਇਹਨਾਂ ਦੋ ਫੋਰਚੂਨਰ ਗੱਡੀਆਂ ਸੀ। ਇਹਨਾਂ ਦਾ ਪਤਾ ਹੈ ਵੀ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਾਇਰ ਐਕਸਚੇਂਜ ਹੋਇਆ ਵਾ, ਉਹ ਅਜੇ ਤੱਕ ਹੁਣ ਤੱਕ ਸਿਰਫ ਇੰਨਾ ਹੀ ਪਤਾ ਲੱਗਾ। ਉਸ ਕਰ ਰਹੇ ਆ ਸਾਰਾ ਕਰਕੇ ਤੁਹਾਨੂੰ ਜਲਦੀ ਸਾਰਾ ਅਪਡੇਟ ਦਵਾਂਗੇ।
ਕੌਣ ਕੌਣ ਸੀਗਾ ਗੱਡੀਆਂ 'ਚ, ਕੁਝ ਪਤਾ?
ਗੱਡੀਆਂ ਦੇ ਵਿੱਚ ਸਾਨੂੰ ਇਹੋ ਪਤਾ ਲੱਗਾ ਹੈ ਜੀ, ਇੱਕ ਯੁਵਰਾਜ ਮੁੰਡਾ ਹੈ, ਉਹ ਇੰਜਰਡ ਹੋਇਆ ਵਾ, ਇੱਕ ਦਿਲਪ੍ਰੀਤ ਮੁੰਡਾ ਦੇਸਰਾਜ ਸਨ ਆਫ ਕੰਗ ਸਾਬੂ ਦਾ, ਉਹ ਇੰਜਰਡ ਹੋਇਆ ਵਾ। ਤੇ ਬਾਕੀ ਹੋਰ ਅਸੀਂ ਇੱਕ ਗੱਡੀ ਜਿਹੜੀ ਹੈ, ਅਸੀਂ ਜਿਹੜੀ ਹੈ ਇੱਥੇ ਸਿਵਲ ਹਸਪੀਟਲ ਹੀ ਲੈ ਕੇ ਆਏ ਸੀ। ਉਹਦੇ 'ਚ ਇੱਕ ਗੱਡੀ ਤਾਂ ਇਹ ਸੀਗੀ, ਇੱਕ ਗੱਡੀ ਹੋਰ ਸੀਗੀ ਜਿਹੜੀ ਇਹਨਾਂ ਨੂੰ ਜਿਹੜੀ ਹੈ ਜਿਹਦੇ ਬਾਰੇ ਦੱਸਿਆ ਜਾਂਦਾ ਵੀ ਫਾਇਰਿੰਗ ਕੀਤੀ ਗਈ ਹੈ। ਉਹ ਅਸੀਂ ਸਾਰਾ ਉਹ ਜੀ ਸਾਰਾ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਅਸੀਂ ਜਸਟ ਪਹੁੰਚੇ ਹਾਂ ਹਸਪੀਟਲ। ਇਹ ਹੁਣੇ ਦਾ ਇਨਸੀਡੈਂਟ ਹੈ 15 ਮਿੰਟ ਪਹਿਲਾਂ ਦਾ। ਹਾਂਜੀ, ਇੱਕ ਬੰਦਾ ਸੀਰੀਅਸਲੀ ਇੰਜਰਡ ਹੈ, ਉਹ ਦੇਖਦੇ ਆ ਉਹਦਾ ਕੀ ਹੈਗਾ, ਜੇ ਸੀਰੀਅਸ ਹੈ ਤੇ ਉਹ ਸਾਰਾ ਜਲਦੀ ਸ਼ਾਰਟਲੀ ਤੁਹਾਨੂੰ ਅਪਡੇਟ ਕਰਾਂਗੇ।
ਸਰ, ਨਾਮ ਵਗੈਰਾ ਕੁਝ ਦੱਸ ਦਿਓ।
ਨਾਮ ਜੀ ਅਜੇ ਤਾਂ ਸਿਰਫ ਤੁਹਾਨੂੰ ਇਹੋ ਦੱਸ ਸਕਦਾ ਮੈਂ ਵੀ ਇੱਕ ਬੰਦਾ ਯੁਵਰਾਜ ਜਿਹੜਾ ਇੰਜਰਡ ਹੈ ਤੇ ਇੱਕ ਦਿਲਪ੍ਰੀਤ ਸਨ ਆਫ ਦੇਸਰਾਜ ਹੈ ਕੰਗ ਸਾਬੂ ਦਾ, ਉਹ ਦੋ ਬੰਦੇ ਜਿਹੜੇ ਆ ਇਹ ਇੰਜਰਡ ਹੋਏ ਨੇ।
ਜਿਮ ਬਾਬਰ ਆਂਦੇ?
ਜਿਮ ਨਹੀਂ ਜੀ, ਜਿਮ ਨਹੀਂ, ਜਿਮ ਨਹੀਂ ਜੀ, ਇਹ ਜਿਮ ਨਹੀਂ, ਇਹ ਸ਼ੰਕਰ ਚੌਂਕ ਤੋਂ ਜਿਮ ਵਾਲੀ ਸਾਈਡ ਨੂੰ ਆ ਰਹੇ ਸੀਗੇ, ਜਦ ਕਿ ਇਹਨਾਂ ਦੀ ਗੱਡੀਆਂ ਉੱਥੇ ਹੀ, ਇਹਨਾਂ ਦਾ ਆਪਸ 'ਚ ਜਿਹੜਾ ਵਾ ਉੱਥੇ ਹੀ ਸ਼ੁਰੂ ਹੋ ਗਿਆ। ਸ਼ੰਕਰ ਚੌਂਕ ਤੋਂ ਹੀ ਇਹਨਾਂ ਨੇ ਫਾਇਰ ਕੀਤੇ ਆ, ਇੱਕ ਜਿਹੜੀ ਫੋਰਚੂਨਰ ਗੱਡੀ ਨੇ, ਤੇ ਉਹ ਇੱਥੇ ਤੱਕ ਫਾਇਰ ਕਰਦੇ ਆਏ ਆ, ਇੱਥੇ ਤੱਕ। ਇੱਥੋਂ ਆਣ ਕੇ ਜਿਹੜਾ ਵਾ ਉਹ ਜਿਹੜੇ ਵੱਖੋ ਵੱਖਰੇ ਹੋ ਗਏ ਆ।
ਡੈਥ ਹੋਈ ਸਾਰਾ ਮੁੰਡਾ ਇਹਨਾਂ ਨਾਲ ਦਾ?
ਨਹੀਂ, ਉਹ ਸੱਟ ਲੱਗੀ ਹੈ ਜੀ, ਅਜੇ ਦੇਖ ਰਹੇ। ਨਹੀਂ, ਉਹਨਾਂ ਦੇ ਨਾਲ ਦਾ ਨਹੀਂ, ਉਹ ਜਿਮ 'ਚ ਸੀਗਾ, ਇੱਕ ਜਿਮ 'ਚ ਸੀਗਾ ਮੁੰਡਾ ਜਿਹੜਾ ਮੁੰਡਾ ਵਾ, ਯੁਵਰਾਜ ਮੁੰਡਾ ਹੈਗਾ ਵਾ ਪਲਵਿੰਦਰ ਸਿੰਘ। ਇਹ ਜਿਮ ਦੇ ਵਿੱਚ ਵੈਸੇ ਹੀ ਸੜਕ ਤੇ ਵੈਸੇ ਹੀ ਆਪਣੇ ਜਿਮ ਦੇ ਵਿੱਚ ਖੜਾ ਸੀਗਾ। ਇਹ ਜੋ ਇਹਨਾਂ ਦੀ ਜਿਹੜੀ ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇਹਨਾਂ ਦੀ ਜਿਹੜੀ
ਰੰਜਿਸ਼ ਆਪਸੀ?
ਹਾਂਜੀ, ਉਹ ਇਨੀਸ਼ੀਅਲ ਸਟੇਜ ਹੈ ਜੀ, 10 ਮਿੰਟ ਹੋਏ ਨੇ, 15 ਮੈਨੂੰ ਜਸਟ ਇਨਸੀਡੈਂਟ ਹੋਏ ਨੂੰ ਮੈਂ ਆਇਆ। ਮੈਂ 10 ਮਿੰਟ 'ਚ ਜਿੰਨਾ ਕੁ ਤੁਹਾਨੂੰ ਪਤਾ ਵਾ ਉਨਾ ਹੀ ਹੈ, ਮੈਨੂੰ ਸਾਰਾ ਕਰਕੇ ਫਿਰ ਮੈਂ ਤੁਹਾਨੂੰ ਬਰੀਫਿੰਗ ਕਰਦਾ ਜੀ।
ਠੀਕ ਹੈ।